ਇਹ ਲਗਭਗ 1 ਸਾਲ ਪਹਿਲਾਂ jalandhar ਦੇ ਲੋਕਾਂ ਨੇ ਹਾਊਸ ਗਠਨ ਕੀਤਾ ਕਾਰਪੋਰੇਸ਼ਨ ਤੇ ਤਾਰੀਖ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਸੰਨ 91 ਤੋਂ ਕਾਰਪੋਰੇਸ਼ਨ ਦਾ ਗਠਨ ਹੋਇਆ, ਉਹ ਤੋਂ ਪਹਿਲਾਂ ਕਮੇਟੀ ਸੀ।
ਯਾਨੀ ਕਿ ਲੱਖ ਰੁਪਏ ਲੈਸ ਤੇ। ਤੇ ਜਦੋਂ ਕੰਪੀਟੀਸ਼ਨ ਹੋਣਾ, ਜਦੋਂ ਸਾਰੇ ਟੈਂਡਰ ਦੇਣੇ ਆ, ਉਹ ਜਾਣੇ ਆ 35 ਤੋਂ ਲੈ ਕੇ 40% ਲੈਸ।
ਕਿ ਇਹ ਜਿਹੜਾ ਹਾਊਸ ਹੈ ਇਹ ਮਾਈਨੋਰਿਟੀ ਦੇ ਵਿੱਚ ਹੈ, ਇਹਨਾਂ ਨੂੰ ਪੂਰਨ ਬਹੁਮਤ ਨਹੀਂ ਮਿਲੀ। ਵੈਸੇ ਤਾਂ ਮੌਲਿਕ ਜ਼ਿੰਮੇਵਾਰੀ ਬਣਦੀ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕਿ ਉਹ ਇਹ ਚੇਅਰ ਨੂੰ ਨਾ ਆਪਣੇ ਆਪ ਦੇ ਉੱਤੇ ਲੈ ਕੇ ਆਉਂਦੇ, ਜ਼ਿੰਮੇਵਾਰੀ ਕਿਸੇ ਹੋਰ ਨੂੰ ਦਿੰਦੇ, ਕਿਉਂਕਿ ਲੋਕਾਂ ਨੇ ਇਹਨਾਂ ਨੂੰ ਮੁੱਢੋਂ ਨਕਾਰਤਾ ਸੀ।
ਜੇ 50 ਲੱਖ ਦਾ ਕੰਮ ਉਹਨੂੰ ਲੱਖ ਰੁਪਏ ਦੇ ਤੇ ਬਾਕੀ ਨੂੰ ਮਿਲਣਾ ਜੇ 20 ਲੱਖ ਤੱਕ ਦੇ। ਤੁਸੀਂ ਦੇਖੋ ਕਿੰਨੀ ਵੱਡੀ ਕਰਪਸ਼ਨ ਅੱਜ ਨਗਰ ਨਿਗਮ ਦੇ ਵਿੱਚ ਹੋ ਰਹੀ ਹੈ। ਇਹ ਕਹਿੰਦੇ ਕਿ ਅਸੀਂ 5-5 ਲੱਖ ਦੇ ਕੰਮ ਜਾਂ 10-10 ਲੱਖ ਕੰਮ ਜੇ ਨੂੰ ਕਹਿੰਦੇ ਵੀ ਇਹ ਕਰ ਦੇ, ਤੇ ਕਹਿੰਦੇ ਵੀ ਮੈਂ ਕਰ ਦੇਣਾ, ਪਤਾ ਹੀ ਨਹੀਂ ਲੱਗਦਾ 5 ਲੱਖ ਕਿੱਥੇ ਲੱਗ ਗਿਆ, 10 ਲੱਖ ਕਿੱਥੇ ਲੱਗ ਗਿਆ, 20 ਲੱਖ ਕਿੱਥੇ ਲੱਗ ਗਿਆ।
ਬਟ ਆਪੋਜੀਸ਼ਨ ਦੀ ਜ਼ਿੰਮੇਵਾਰੀ ਬਣਦੀ ਹੈਗੀ ਹੈ ਕਿ ਉਹ ਸਰਕਾਰ ਨੂੰ ਆਈਨਾ ਦਿਖਾਵੇ, ਜਿਹੜੇ ਲੋਕਾਂ ਦੀ ਮੁਸ਼ਕਲਾਤਾਂ ਹੈਗੀਆਂ ਉਹਦੇ ਨਾਲ ਉਹਨਾਂ ਨੂੰ ਉਜਾਗਰ ਕਰੇ ਉਹਨਾਂ ਨੂੰ।
ਅੱਜ ਵਰਕਸ਼ਾਪ ਦੀ ਗੱਲ ਕਰ ਲਓ, ਪਿਛਲੇ ਸਾਲ 65 ਲੱਖ ਰੁਪਇਆ, 65 ਲੱਖ ਰੁਪਇਆ ਅੰਦਰ ਰੱਖਿਆ ਗਿਆ ਸੀ ਵਰਕਸ਼ਾਪ ਦਾ, ਔਰ 8 ਕਰੋੜ ਦੇ ਕੰਮ ਹੋਏ।
ਸੋ ਲਗਾਤਾਰ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਡਿਸਟ੍ਰਿਕਟ ਪ੍ਰਧਾਨ ਸ਼੍ਰੀ ਰਜਿੰਦਰ ਬੇਰੀ ਜੀ ਦੇ ਸਰਪ੍ਰਸਤੀ ਦੇ ਥੱਲੇ ਅਸੀਂ ਇਹ ਚੌਥਾ ਧਰਨਾ ਦੇ ਰਹੇ ਹਾਂ।
8 ਕਰੋੜ ਦੀ ਨਗਰ ਨਿਗਮ ਦੇ ਕੋਲ ਮਸ਼ੀਨਰੀ ਹੈ ਕੰਮ, 8 ਕਰੋੜ ਦੀਆਂ ਇਹਨੇ ਫੈਕਟਰੀਆਂ ਬਣਾਤੀਆਂ।
ਭਾਵੇਂ ਉਹ ਸੜਕਾਂ ਦੇ ਹਾਲਾਤ ਹੋਣ, ਭਾਵੇਂ ਉਹ ਸੀਵਰੇਜ ਦੇ ਹੋਣ, ਸਟਰੀਟ ਲਾਈਟ ਦੇ ਹੋਣ, ਭਾਵੇਂ ਉਹ ਟ੍ਰੈਫਿਕ ਲਾਈਟਸ ਦੇ ਹੋਣ, ਗੰਦਗੀ ਦੇ ਹੋਵੇ, ਲਾਅ ਐਂਡ ਆਰਡਰ ਦਾ ਹੋਵੇ, ਉਹ ਸਾਰੇ ਮੁਤਲਕ ਅਸੀਂ ਲਗਾਤਾਰ, ਐਂਡ ਇਹ ਜ਼ਿੰਮੇਵਾਰੀ ਬਣਦੀ ਸੀ ਮੇਅਰ ਸਾਹਿਬ ਦੀ ਕਿ ਉਹ ਇਹ ਚੀਜ਼ਾਂ ਨੂੰ ਜਿਹੜੀ ਅਸੀਂ ਉਜਾਗਰ ਕਰਦੇ ਆ, ਉਹਨਾਂ ਨੂੰ ਜਲਦ ਤੋਂ ਜਲਦ ਉਹਨਾਂ ਨੂੰ ਦਰੁਸਤ ਕਰਾਇਆ ਜਾਵੇ।
ਇਹੋ ਜਿਹੀ ਲੁੱਟ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਾਈ ਹੈ। ਫੈਸਲਾ ਤੁਸੀਂ ਕਰਨਾ 2027 ਦੇ ਵਿੱਚ ਆਉਣ ਵਾਲੀ ਹੈ। 2027 ਦੇ ਵਿੱਚ ਮੈਂ ਤੁਹਾਨੂੰ ਇਹ ਰਿਕਵੈਸਟ ਕਰਦਾ ਕਿ ਆਪਾਂ ਡਟ ਕੇ ਜਿੱਥੇ ਜਿੱਥੇ ਵੀ ਜਿਹੜਾ ਜਿਹੜਾ ਵੀ ਸਾਡਾ ਵਾਰਡ ਹੈ, ਜਿੱਥੇ ਅਸੀਂ ਜਿੱਤੇ ਵੀ ਹਾਂ, ਜਿੱਥੇ ਅਸੀਂ ਹਰੇ ਵੀ ਹਾਂ, ਜਿੱਥੇ ਸਾਡੇ ਵਾਰਡ ਪ੍ਰਧਾਨ ਨੇ, ਬਲਾਕ ਪ੍ਰਧਾਨ ਨੇ, ਆਪਾਂ ਡਟ ਕੇ ਲੜਾਈ ਲੜਨੀ ਹੈ, ਪਿੱਛੇ ਨਹੀਂ ਹਟਣਾ, ਕਿਉਂਕਿ ਅਖੀਰਲਾ ਸਾਹ ਕੋਈ ਅਫਸਰ ਕਿਸੇ ਦੀ ਸੁਣਵਾਈ ਨਹੀਂ ਕਰਦਾ।
ਐਂਡ ਦੂਜੀ ਜ਼ਿੰਮੇਵਾਰੀ ਮੇਅਰ ਸਾਹਿਬ ਦੀ ਇਹ ਬਣਦੀ ਸੀ ਕਿ ਜਿਹੜੇ ਉਹਨਾਂ ਦੇ ਲੋਕ ਚੁਣੇ ਹੋਏ ਨੁਮਾਇੰਦੇ ਹੈਗੇ, ਉਹਨਾਂ ਦੇ ਕੋਲੀਗਸ ਨੇ ਕੌਂਸਲ ਸਭਾ, ਉਹਨਾਂ ਦੀ ਜਿਹੜੀ ਇੱਜ਼ਤ ਹੈ ਉਹ ਉਹਨਾਂ ਨੂੰ ਬਰਕਰਾਰ ਰੱਖਣ।
ਇਹ ਨਾਮ ਖਰਾਬ ਹੀ ਹੈ।
ਐਂਡ ਦੋਨੋਂ ਚੀਜ਼ਾਂ ਦੇ ਉੱਤੇ ਮੇਅਰ ਸਾਹਿਬ ਟੋਟਲ ਫੇਲੀਅਰ ਹੋਏ ਨੇ।
ਹੋਰ 6-7 8 ਮਹੀਨੇ ਤੱਕ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਨੀ ਹੈ, ਦੁਨੀਆ ਦੀ ਕੋਈ ਤਾਕਤ ਨਹੀਂ ਰੋਕ ਸਾਡੀ ਤਾਕਤ ਸਰਕਾਰ
ਅੱਜ ਕਿਸੇ ਸਮੇਂ jalandhar ਇੱਕ ਨੰਬਰ ਸਿਟੀ ਹੁੰਦਾ ਸੀ ਪੂਰੇ ਪੰਜਾਬ ਦੇ ਵਿੱਚ, ਅੱਜ ਉਹ ਖਿਸਕ ਕੇ 7ਵੇਂ 8ਵੇਂ ਨੰਬਰ ਤੇ ਆ ਗਿਆ।
ਔਰ ਬਾਬਾ ਜੀ ਨੇ ਕਿਹਾ
ਐਂਡ ਉਹਦੀ ਬਹੁਤ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਉਹ ਮੇਅਰ ਸਾਹਿਬ ਦੇ ਉੱਤੇ ਬਣਦੀ ਹੈਗੀ ਹੈ। ਐਂਡ ਹਰ ਪੱਖ ਦੇ ਉੱਤੇ ਮੇਅਰ ਸਾਹਿਬ ਫੇਲ ਹੋ ਗਿਆ।
ਜਿੱਥੇ ਜਿੱਥੇ ਵੀ ਸਾਡੇ ਕੌਂਸਲਰ ਜੇਤੂ ਨੇ, ਜਿੱਥੇ ਜਿੱਥੇ ਵੀ ਸਾਡੇ ਕੌਂਸਲਰ ਜਿੱਤੇ ਆ, ਜੇ ਉਹਨਾਂ ਦਾ ਨਾਮ ਨਹੀਂ ਲਿਖਣਗੇ, ਅਸੀਂ ਕਮਿਸ਼ਨਰ ਸਾਹਿਬ ਨੂੰ ਇਹੀ ਰਿਕੁਐਸਟ ਕਰਦੇ ਹਾਂ
ਤਾਂ ਅੱਜ ਹੁਣ ਤੁਸੀਂ ਇੱਕ ਜਿਹੜਾ ਉਹ ਹੈਗੇ ਆ ਉਦਘਾਟਨ, ਜਿਹੜਾ ਪੱਥਰ ਲਗਾਏ ਜਾਂਦੇ ਆ, ਉਹਦੇ ਲਈ ਤੁਸੀਂ ਇੱਕ ਐਲਾਨ ਕੀਤਾ ਕਿ ਜਿਹੜੇ ਢਾਏ ਜਾਣਗੇ, ਉਹ ਕੀ ਪੂਰਾ ਮਾਮਲਾ ਹੈ?
ਮੈਂ ਫਿਰ ਕਹਿੰਦਾ ਕਿ ਇਹ ਮੇਅਰ ਸਾਹਿਬ ਦੀ ਜ਼ਿੰਮੇਵਾਰੀ ਹੈ ਕਿ ਹਾਊਸ ਨੂੰ ਚਲਾਉਣਾ, ਕਾਰਪੋਰੇਸ਼ਨ ਨੂੰ ਚਲਾਉਣਾ, ਤੇ ਜਿਹੜੇ ਮੇਅਰ ਸਾਹਿਬ ਦੇ ਕੋਲੀਗਸ ਨੇ, ਜਿਹੜੇ ਕੌਂਸਲ ਸਾਹਿਬ ਲੋਕਾਂ ਨੇ ਚੁਣ ਕੇ ਭੇਜੇ ਆ, ਭਾਵੇਂ ਉਹ ਕਿਸੇ ਵੀ ਪਾਰਟੀ ਤੋਂ ਹੈ, ਨਹੀਂ ਤਾਂ ਅਸੀਂ ਇਹ ਜਿਹੜੀ ਕਨਸਟੀਟਿਊਸ਼ਨ ਹੈ ਇਹਦੇ ਵਿੱਚ ਬਰਾਬਰ ਦਾ ਹੱਕ ਦਿੱਤਾ ਹੈ, ਨਹੀਂ ਤਾਂ ਇਲੈਕਸ਼ਨ ਕਰਾਉਣ ਦੀ ਲੋੜ ਹੀ ਹੈ, ਨੋਮੀਨੇਟ ਕੀਤਾ ਜਾ ਸਕਦਾ ਹੈਗਾ।
ਕਿ ਫਿਰ ਉੱਥੇ ਪੱਥਰ ਨਹੀਂ ਲੱਗੇਗਾ। ਤੇ ਪੱਥਰ ਲੱਗੇਗਾ ਜਿੱਥੇ ਸਾਡਾ ਕੌਂਸਲਰ ਜਿੱਤਾ ਉਹਦਾ ਨਾਮ ਲਿਖਿਆ ਜਾਏਗਾ ਤੇ ਪੱਥਰ ਲੱਗੇਗਾ, ਨਹੀਂ ਤੇ ਨਹੀਂ ਪੱਥਰ ਲੱਗੇਗਾ। ਉਹ ਪੱਥਰ ਹਟਾਵਾਂਗੇ ਅਸੀਂ ਸਾਰੇ ਰਲ ਕੇ। ਸੋ ਮੈਂ ਫਿਰ ਇੱਕ ਵਾਰ ਅਖੀਰ ਦੇ ਵਿੱਚ ਤੁਹਾਡੀ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਔਰ ਜੋ ਹਾਲਾਤ ਅੱਜ ਨਗਰ ਨਿਗਮ ਦੇ ਆ, ਡੀਸੀ ਸਾਹਿਬ ਦੇ ਰੈਜ਼ੀਡੈਂਸੀ ਚਲੇ ਜਾਓ, 50-50 ਹਜ਼ਾਰ ਦੇ, 40-40 ਹਜ਼ਾਰ ਦੇ ਕਾਗਜ਼ ਦੇ ਫੱਟੇ ਲਾਏ ਆ ਕਿ ਕਿਤੇ ਸਲਮ ਏਰੀਏ ਚਲੇ ਜਾਈਏ, ਜਿੱਥੇ ਪਾਣੀ ਪੀਣ ਨੂੰ ਗੰਦਾ ਮਿਲਦਾ, ਜਿੱਥੇ ਸੀਵਰੇਜ ਰਸੋਈ ਦੇ ਅੰਦਰ ਗੰਦਾ, ਆਪਾਂ ਉਸ ਪਾਸੇ ਦੇਖੀਏ ਕਿ 50-50 ਹਜ਼ਾਰ ਦੇ ਜਿਹੜੇ ਤੁਸੀਂ ਠੇਕੇ ਲਏ, ਉਸ ਪਾਸੇ ਦੇਖਣਾ।
ਤੇ ਅਗਰ ਉਹ ਲੋਕਾਂ ਨੇ ਆਪਣੇ ਚਹੇਤਿਆਂ ਨੂੰ ਚੁਣ ਕੇ ਭੇਜਿਆ ਹੈਗਾ ਤੇ ਜ਼ਿੰਮੇਵਾਰੀ ਮੇਅਰ ਸਾਹਿਬ ਦੀ ਬਣਦੀ ਕਿ ਉਹਨਾਂ ਦੀ ਇੱਜ਼ਤ ਬਣਾਵੇ। ਲੇਕਿਨ ਇਹ ਪਹਿਲੀ ਵਾਰੀ ਜਿਹੜਾ ਕਹਿੰਦੇ ਕਿ ਕਦੇ ਵੀ 75 ਸਾਲਾਂ 'ਚ ਨਹੀਂ ਹੋਇਆ, ਇਹ ਕਦੇ ਵੀ 75 ਸਾਲਾਂ 'ਚ ਨਹੀਂ ਹੋਇਆ ਕਿ ਹਾਰੇ ਹੋਏ ਲੋਕਾਂ ਦਾ ਪੱਥਰ ਲੱਗਦਾ ਹੋਵੇ, ਜਿਨ੍ਹਾਂ ਨੇ ਟੈਂਡਰ ਪਾਸ ਕਰਾਏ ਹੋਣ, ਜਿਨ੍ਹਾਂ ਨੇ ਐਸਟੀਮੇਟ ਬਣਾਏ ਹੋਣ, ਉਹ ਨੁਮਾਇੰਦਿਆਂ ਦਾ ਨਾਮ ਉਸ ਪੱਥਰ ਤੇ ਨਾ ਹੋਵੇ।
ਮੇਅਰ ਸਾਹਿਬ, ਤੁਸੀਂ ਸੋਚੋ ਕਿ ਤੁਹਾਨੂੰ ਵੋਟਾਂ ਪਾ ਕੇ ਲੋਕਾਂ ਨੇ ਜਿਤਾਇਆ ਸੀ ਸੇਵਾ ਕਰਨ ਵਾਸਤੇ ਜਾਂ ਨਗਰ ਨਿਗਮ ਨੂੰ ਲੁੱਟਣ ਵਾਸਤੇ?
ਕਈ ਵਾਰੀ ਗੱਲ ਕਰਨ ਦੇ ਬਾਵਜੂਦ ਵੀ ਮੇਅਰ ਸਾਹਿਬ, ਕਮਿਸ਼ਨਰ ਸਾਹਿਬ ਤੇ ਡੀਸੀ ਸਾਹਿਬ ਉਹ ਇਹ ਹੱਥ ਪੱਲਾ ਝਾੜ ਲੈਂਦੇ ਕਿ ਇਹ ਸਾਡੇ ਇਖਤਿਆਰ ਦੇ ਵਿੱਚ ਨਹੀਂ ਹੈ, ਇਹ ਗਵਰਨਮੈਂਟ ਦੇ ਇਖਤਿਆਰ ਨਹੀਂ ਹੈਗਾ।
ਫੈਸਲਾ ਤੁਸੀਂ ਕਰਨਾ ਸਾਰਿਆਂ ਨੇ। ਆਪਾਂ ਗੱਲ ਕਰੀਏ ਕੋਈ ਸੜਕ ਦੀ, ਅੱਜ ਮਹਾਵੀਰ ਮਾਰਗ ਦੀ ਗੱਲ ਕਰਦੇ ਹਾਂ। ਜੇ jalandhar ਦੇ ਵਿੱਚ ਕੋਈ ਪੁਰਾਣੀ ਸੜਕ ਸੀ, ਸਭ ਤੋਂ ਵਧੀਆ ਸੜਕ ਸੀ ਤੇ ਉਹ ਮਹਾਵੀਰ ਮਾਰਗ ਸੀਗਾ, ਔਰ ਅੱਜ ਉਸ ਸੜਕ ਦੇ ਹਾਲਾਤ ਦੇਖ ਲਓ।
ਸੋ ਜਿਹੜੇ ਜਿਹੜੇ ਜਗ੍ਹਾ ਦੇ ਉੱਤੇ ਹਾਰੇ ਹੋਏ ਨੁਮਾਇੰਦਿਆਂ ਦਾ ਨਾਮ ਪੱਥਰ ਦੇ ਉੱਤੇ ਹੋਏਗਾ, ਕੱਲ੍ਹ ਤੋਂ ਅਸੀਂ ਲੜੀਵਾਰ ਉਹਨੂੰ ਢਾਹ ਦਾਂਗੇ।
ਹਰ ਰੋਜ਼ ਰਾਤ ਨੂੰ ਚਲੇ ਜਾਣਗੇ ਤੇ 15 ਦਿਨਾਂ 'ਚ ਸੜਕ ਤਿਆਰ ਹੋ ਜੂਗੀ, 2 ਮਹੀਨਿਆਂ ਦੇ ਵਿੱਚ ਸੜਕ ਤਿਆਰ ਹੋ ਜੂਗੀ, ਲੇਕਿਨ ਅੱਜ ਉਹ ਸੜਕ ਦੇ ਹਾਲਾਤ ਦੇਖ ਲਓ, ਉਸ ਤਰ੍ਹਾਂ ਦੀ
ਸਭ ਤੋਂ ਪਹਿਲਾਂ ਅਸੀਂ ਰੇਰੂ ਪਿੰਡ ਦੇ ਵਿੱਚ ਜਿਹੜਾ ਪੱਥਰ ਲੱਗਾ ਹੈਗਾ ਅਸੀਂ ਉਹਨੂੰ ਢਾਵਾਂਗੇ। ਉਹ ਤੋਂ ਬਾਅਦ ਜਿੱਥੇ ਜਿੱਥੇ ਲੱਗਾ ਹੈਗਾ ਉਹਨੂੰ ਅਸੀਂ ਢਾਹ ਦਾਂਗੇ।
ਇਸ ਚੀਜ਼ ਨੂੰ ਲੈ ਕੇ ਤੁਸੀਂ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਹੈ?
ਉੱਦਾਂ ਹੀ ਸੜਕ ਪਈ ਹੈ। ਜਿੱਥੇ ਕਿਤੇ ਲੁੱਟ ਸਕਦੇ ਆ, ਲੁੱਟੀ ਜਾਂਦੇ ਆ।
ਮੈਂ ਤੁਹਾਨੂੰ ਦੱਸਿਆ,
ਬਾਅਦ ਤੋਂ ਕਿਸੇ ਪਾਸੇ ਕਾਰਵਾਈ ਵਾਲੇ ਪਾਸੇ ਨਾ ਹੋਵੇ, ਕਿਉਂਕਿ ਸਰਕਾਰੀ ਪ੍ਰਾਪਰਟੀ ਕਹਿਣਗੇ ਕਿ ਹਵਾਲਾ ਦੇਣਗੇ ਕਿ
ਇੱਥੇ ਕੋਈ ਕੰਮ ਕਰਾਉਣ ਵਾਲਾ ਉੱਥੇ ਕੰਮ ਨਹੀਂ ਹੋ ਰਿਹਾ। ਸੁਪਰ ਪੈਨਸ਼ਨਾਂ ਦੀ ਗੱਲ ਕਰਦੇ ਆ,
ਡੀਸੀ
ਸਰਕਾਰੀ
50-50 ਲੱਖ ਦੇ 40-40 ਲੱਖ ਦੇ ਐਸਟੀਮੇਟ ਬਣੇ ਪਏ ਆ।
ਸਾਹਿਬ ਵੀ ਕਹਿੰਦੇ ਆ ਕਿ ਸਰਕਾਰੀ ਪ੍ਰਾਪਰਟੀ ਨਹੀਂ ਹੈ, ਕਮਿਸ਼ਨਰ ਕਾਰਪੋਰੇਸ਼ਨ ਵੀ ਕਹਿੰਦੇ ਸਰਕਾਰੀ ਪ੍ਰਾਪਰਟੀ ਨਹੀਂ ਹੈ, ਮੇਅਰ ਸਾਹਿਬ ਵੀ ਕਹਿੰਦੇ ਸਰਕਾਰੀ ਪ੍ਰਾਪਰਟੀ ਨਹੀਂ ਹੈ।
ਸੁਪਰ ਪੈਨਸ਼ਨ ਦਾ ਮਤਲਬ ਹੁੰਦਾ ਕਿ ਮੇਰਾ ਕੰਮ 10 ਲੱਖ ਦਾ ਨਿਕਲ ਜਾਵੇ। ਇਹ ਚੱਕਰ ਜਾਂਦੇ ਆ, ਠੇਕਾ ਛੱਡ ਦਿੰਦੇ ਆ, ਠੇਕੇ ਦੇ ਵਿੱਚ 50 ਲੱਖ ਪਹਿਲਾਂ ਕਿਹੜਾ ਉਹਦੀ ਗਾਲ ਪਾਵੇ।
ਅਗਰ ਇਹ ਸਰਕਾਰੀ ਪ੍ਰਾਪਰਟੀ ਹੈਗੇ ਆ ਤੇ ਉਹਦੇ ਰੂਲਸ ਐਂਡ ਰੈਗੂਲੇਸ਼ਨ ਬਣੇ ਹੋਣਗੇ, ਉਹ ਸਾਨੂੰ ਦਿਖਾ ਦੇਣ।
ਉਹ ਕਿੰਨੇ ਦਾ? 4-4, 5-5 ਲੱਖ ਰੁਪਈਆ ਰਾਤ ਦਾ, ਇੱਕ ਇੱਕ ਰਾਤ ਦਾ ਸੁਪਰ ਪੈਨਸ਼ਨ ਦਾ ਬਿੱਲ ਬਣ ਰਿਹਾ, ਜਾ ਕੇ ਕੱਢ ਲਓ।
ਦੂਜੀ ਗੱਲ, ਅਗਰ ਇਹ ਸਰਕਾਰੀ ਪ੍ਰਾਪਰਟੀ ਹੋਵੇ ਵੀ ਤੇ ਹਾਰਿਆਂ ਹੋਇਆਂ ਦੇ ਨਾਮ ਲਿਖੇ ਹੋਏ ਆ, ਤੇ ਅਸੀਂ ਇਹਨੂੰ ਢਾਵਾਂਗੇ।
ਆਰਟੀਆਈ ਪਾਈ ਹੈ, ਆਰਟੀਆਈ ਦਾ ਜਵਾਬ ਨਹੀਂ ਦੇ।
ਜਿਹੜੀ ਬਣਦੀ ਕਾਰਵਾਈ ਹੈਗੀ ਆ, ਮੈਂ ਆਪਣੀ ਜ਼ਿੰਮੇਵਾਰੀ ਚੱਕਦਾ ਹੈਗਾ ਬਤੌਰ ਐਮਐਲਏ, ਮੇਰੇ ਉੱਤੇ ਜਿਹੜਾ ਮਰਜ਼ੀ ਪਰਚਾ ਦੇ ਦੇਣ।
ਇਹੋ ਜਿਹੇ ਹਾਲਾਤ ਕਦੇ ਨਹੀਂ ਤੁਸੀਂ ਆਰਟੀਆਈ ਪਾਈ, ਦੱਸੋ 50 ਲੱਖ ਰੁਪਈਆ ਤੁਸੀਂ ਸੁਪਰ ਪੈਨਸ਼ਨ ਦਾ ਐਸਟੀਮੇਟ ਬਣਾਇਆ, 50 ਲੱਖ ਰੁਪਈਆ ਕਿੱਥੇ ਗਿਆ?
ਕਾਰਵਾਈ ਲਈ ਤਿਆਰ ਹੋਵੋਗੇ ਫਿਰ ਅਗਲੀ ਜੋ ਵੀ ਅਗਰ ਬਾਈ ਚਾਂਸ ਅਗਰ ਹੁੰਦੀ ਹੈ ਅਗਰ?
ਉਹ 50 ਲੱਖ ਰੁਪਈਆ ਠੇਕੇ ਨੂੰ ਠੇਕੇਦਾਰ ਨੂੰ ਮਿਲ ਗਿਆ, ਉਹਦੇ ਲਈ ਹਿੱਸੇ ਨਹੀਂ ਵੰਡੇ ਗਏ, ਮੇਅਰ ਤੱਕ ਹਿੱਸੇ ਨਹੀਂ ਚਲੇ ਗਏ।
ਅਗਰ ਮੇਅਰ ਸਾਹਿਬ ਮੈਨੂੰ ਕਹਿ ਦੇਣ ਕਿ ਕੱਪੜੇ ਤਿਆਰ ਕਰਕੇ ਆਇਓ, ਪਰਚਾ ਹੋਊਗਾ, ਮੈਂ ਉੱਥੇ ਹੀ ਗ੍ਰਿਫਤਾਰੀ ਦਊਂਗਾ।
ਇਹੋ ਜਿਹੇ ਹਾਲਾਤ ਨਗਰ ਨਿਗਮ ਦੇ ਆ।